ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਸੀਂ ਨਿੰਬੂ ਦੇ ਛਿਲਕੇ ਉੱਪਰ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਕੇ ਚੰਗੀ ਤਰ੍ਹਾਂ ਨਾਲ ਦੰਦਾਂ ਉੱਪਰ ਰਗੜ ਲਓ ਤਾਂ ਇਸ ਨਾਲ ਤੁਹਾਡੇ ਦੰਦਾਂ ਵੀ ਮੋਤੀਆਂ ਦੀ ਤਰ੍ਹਾਂ ਚਮਕ ਜਾਣਗੇ ਤੇ ਨਾਲ ਹੀ ਮਸੂੜਿਆਂ ਨੂੰ ਵੀ ਮਜ਼ਬੂਤੀ ਮਿਲੇਗੀ। ਨੰਬਰ ਦੋ, ਜਿਹੜੇ ਲੋਕਾਂ ਨੂੰ ਪਰਾਗ ਕਣਾਂ ਤੋਂ ਐਲਰਜੀ ਹੋਵੇ, ਉਹਨਾਂ ਨੂੰ ਕਦੇ ਵੀ ਸ਼ਹਿਦ ਦਾ ਸੇਵਨ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਇਸ ਤੋਂ ਦੂਰ ਹੀ ਰਹਿਣਾ ਚਾਹੀਦਾ ਹੈ। ਨੰਬਰ ਤਿੰਨ, ਜੇਕਰ ਤੁਸੀਂ ਕੱਪੜਿਆਂ ਨੂੰ ਪਹਿਲਾਂ ਪਾਣੀ ਵਿੱਚ ਚਿੱਟਾ ਸਿਰਕਾ ਪਾ ਕੇ ਕੁਝ ਸਮੇਂ ਲਈ ਭਿਉਂ ਕੇ ਰੱਖਦੇ ਹੋ ਤਾਂ ਇਸ ਨਾਲ ਤੁਹਾਡੇ ਕੱਪੜਿਆਂ ਵਿੱਚੋਂ ਕਦੇ ਵੀ ਰੰਗ ਨਹੀਂ ਨਿਕਲੇਗਾ ਤੇ ਨਾਲ ਹੀ ਉਹਨਾਂ ਦੀ ਚਮਕ ਵੀ ਬਣੀ ਰਹੇਗੀ। ਨੰਬਰ ਚਾਰ, ਜੇਕਰ ਤੁਸੀਂ ਇੱਕ ਲੀਟਰ ਪਾਣੀ ਵਿੱਚ ਦੋ ਚਮਚ ਨਿੰਬੂ ਦਾ ਰਸ ਅਤੇ ਥੋੜ੍ਹਾ ਜਿਹਾ ਬੇਕਿੰਗ ਸੋਡਾ ਪਾ ਕੇ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਓ। ਇੱਕ ਘੰਟੇ ਲਈ ਇਸ ਵਿੱਚੋਂ ਕੱਪੜੇ ਭਿਉਂ ਕੇ ਰੱਖ ਦਿਓ ਜਿਨ੍ਹਾਂ ਨੂੰ ਇੱਕ ਦੂਸਰੇ ਦਾ ਰੰਗ ਚੜ੍ਹ ਗਿਆ ਹੋਵੇ ਤੇ ਫਿਰ ਇੱਕ ਘੰਟੇ ਬਾਅਦ ਇਹਨਾਂ ਨੂੰ ਮਲ ਕੇ ਧੋ ਲਓ, ਉਹਨਾਂ ਦੇ ਦਾਗ ਬਿਲਕੁਲ ਸਾਫ਼ ਹੋ ਜਾਣਗੇ। ਨੰਬਰ ਪੰਜ, ਸਰਦੀਆਂ ਦੇ ਮੌਸਮ ਵਿੱਚ ਫੰਗਸ ਅਤੇ ਬੈਕਟੀਰੀਆ ਕਾਰਨ ਲੋਕਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹੇ ਵਿੱਚ ਬਾਜਰੇ ਦੀ ਰੋਟੀ ਖਾਣ ਨਾਲ ਕਈ ਫਾਇਦੇ ਹੁੰਦੇ ਹਨ। ਬਾਜਰੇ ਵਿੱਚ ਮੌਜੂਦ ਪੌਸ਼ਟਿਕ ਤੱਤਾਂ ਦੇ ਕਾਰਨ ਕਈ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਨੰਬਰ ਛੇ, ਜਦੋਂ ਵੀ ਕੋਈ ਵੀ ਬੱਚਾ ਪੜ੍ਹਾਈ ਕਰਦਾ ਹੋਵੇ ਤਾਂ ਉਸ ਨੂੰ ਚਾਲੀ ਮਿੰਟ ਤੱਕ ਪੜ੍ਹਾਈ ਕਰਨ ਦੇਵੋ, ਫਿਰ ਉਸ ਪੰਜ ਦਸ ਮਿੰਟ ਲਈ ਬ੍ਰੇਕ ਜ਼ਰੂਰ ਦੇਵੋ। ਇਸ ਤਰ੍ਹਾਂ ਕਰਨ ਨਾਲ ਬੱਚੇ ਦਾ ਦਿਮਾਗ ਪੜ੍ਹਾਈ ਵਿੱਚ ਲਗਾਤਾਰ ਲੱਗਿਆ ਰਹੇਗਾ। ਨੰਬਰ ਸੱਤ, ਜਦੋਂ ਵੀ ਕੋਈ ਬੱਚਾ ਪੜ੍ਹਾਈ ਕਰਦਾ ਹੋਵੇ, ਜੇਕਰ ਉਸ ਨੂੰ ਨੀਂਦ ਆ ਰਹੀ ਹੋਵੇ ਤਾਂ ਉਸ ਦੀਆਂ ਅੱਖਾਂ ਦੇ ਉੱਪਰ ਹਲਕੀ ਜਿਹੀ ਵੈਸਲੀਨ ਲਗਾ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਜਲਦੀ ਨੀਂਦ ਨਹੀਂ ਆਵੇਗੀ। ਨੰਬਰ ਅੱਠ, ਜਦੋਂ ਵੀ ਤੁਸੀਂ ਪੜ੍ਹਾਈ ਕਰਦੇ ਹੋ ਤਾਂ ਪਾਣੀ ਵੱਧ ਤੋਂ ਵੱਧ ਪੀਵੋ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਪੜ੍ਹਾਈ ਵਿੱਚ ਮਨ ਲੰਮੇ ਸਮੇਂ ਤੱਕ ਲੱਗਿਆ ਰਹੇਗਾ ਤੇ ਨਾਲ ਹੀ ਯਾਦ ਵੀ ਸਹੀ ਤਰੀਕੇ ਨਾਲ ਹੋਵੇਗਾ। ਨੰਬਰ ਨੌ, ਜੇਕਰ ਪੜ੍ਹਾਈ ਕਰਨ ਵਾਲੇ ਬੱਚੇ ਦੇ ਮਾਤਾ-ਪਿਤਾ ਬੱਚੇ ਦੇ ਅਧਿਆਪਕਾਂ ਨਾਲ ਸੰਪਰਕ ਵਿੱਚ ਰਹਿਣ ਅਤੇ ਸਮੇਂ-ਸਮੇਂ ਤੇ ਜਾਣਕਾਰੀ ਹਾਸਲ ਕਰਨ ਤਾਂ ਉਹਨਾਂ ਦਾ ਬੱਚਾ ਪੜ੍ਹਾਈ ਵਿੱਚੋਂ ਵਧੀਆ ਨੰਬਰ ਲੈ ਕੇ ਪਾਸ ਹੋ ਸਕਦਾ ਹੈ। ਨੰਬਰ ਦਸ, ਜਦੋਂ ਵੀ ਔਰਤਾਂ ਮੋਟੇ ਕੱਪੜਿਆਂ ਨੂੰ ਧੋਂਦੀਆਂ ਹਨ ਤਾਂ ਹਲਕੀ ਜਿਹੀ ਈਜੀ ਤੇ ਸ਼ੈਂਪੂ ਦੀ ਮਦਦ ਨਾਲ ਹੀ ਧੋਵੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਕੱਪੜੇ ਕਦੇ ਵੀ ਖਰਾਬ ਨਹੀਂ ਹੋਣਗੇ। ਨੰਬਰ ਗਿਆਰਾਂ, ਜਦੋਂ ਵੀ ਤੁਸੀਂ ਕਿਸੇ ਖਾਸ ਕੰਮ ਲਈ ਘਰ ਤੋਂ ਬਾਹਰ ਜਾਂਦੇ ਹੋ ਤਾਂ ਕਾਲੀ ਮਿਰਚ ਨੂੰ ਘਰ ਦੇ ਦਰਵਾਜ਼ੇ ਤੇ ਰੱਖ ਕੇ ਉਸ ਉੱਪਰ ਪੈਰ ਰੱਖ ਕੇ ਘਰ ਤੋਂ ਬਾਹਰ ਜਾਓ, ਫਿਰ ਵਾਪਸ ਕੁਝ ਲੈਣ ਲਈ ਘਰ ਦੇ ਅੰਦਰ ਨਾ ਆਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਕੰਮ ਵਿੱਚ ਸਫਲਤਾ ਮਿਲੇਗੀ। ਨੰਬਰ ਬਾਰਾਂ, ਰਾਤ ਨੂੰ ਸੌਣ ਤੋਂ ਪਹਿਲਾਂ ਜੇਕਰ ਤੁਸੀਂ ਇੱਕ ਗਲਾਸ ਦੁੱਧ ਵਿੱਚ ਦੋ ਚੁਟਕੀ ਹਲਦੀ ਦੀ ਚੰਗੀ ਤਰ੍ਹਾਂ ਨਾਲ ਉਬਾਲ ਕੇ ਪੀ ਲਓ, ਇਸ ਤਰ੍ਹਾਂ ਕਰਨ ਨਾਲ ਤੁਹਾਡਾ ਸਰੀਰ ਪੂਰਾ ਦਿਨ ਐਕਟਿਵ ਹੀ ਰਹੇਗਾ। ਨੰਬਰ ਤੇਰਾਂ, ਸਵੇਰੇ ਉੱਠਣ ਸਾਰ ਜੇਕਰ ਤੁਸੀਂ ਗੁਣਗੁਣਾ ਪਾਣੀ ਪੀਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਦੀ ਚਰਬੀ ਘੱਟ ਹੁੰਦੀ ਹੈ ਤੇ ਨਾਲ ਹੀ ਤੁਹਾਨੂੰ ਸਰੀਰ ਸੰਬੰਧੀ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ ਚੌਦਾਂ, ਜੇਕਰ ਸਬਜ਼ੀ ਵਿੱਚ ਮਿਰਚ ਤੇਜ਼ ਹੋ ਜਾਵੇ ਤਾਂ ਪੱਕੇ ਹੋਏ ਟਮਾਟਰ ਦੇ ਟੁਕੜੇ ਬਰੀਕ-ਬਰੀਕ ਕੱਟ ਕੇ ਸਬਜ਼ੀ ਵਿੱਚ ਪਾਓ ਤੇ ਥੋੜ੍ਹਾ ਸਮਾਂ ਸਬਜ਼ੀ ਨੂੰ ਪਕਾਓ। ਇਸ ਨਾਲ ਸਬਜ਼ੀ ਵਿੱਚ ਮਿਰਚ ਘੱਟ ਹੋ ਜਾਵੇਗੀ। ਨੰਬਰ ਪੰਦਰਾਂ, ਦੁੱਧ ਨੂੰ ਉਬਾਲਣ ਦੇ ਸਮੇਂ ਇੱਕ ਵੱਡਾ ਚਮਚ ਜਾਂ ਫਿਰ ਕੜਛੀ ਪਤੀਲੇ ਦੇ ਉੱਪਰ ਰੱਖੋ, ਇਸ ਨਾਲ ਦੁੱਧ ਉਬਲ ਕੇ ਬਾਹਰ ਨਹੀਂ ਆਵੇਗਾ। ਨੰਬਰ ਸੋਲਾਂ, ਜੇਕਰ ਤੁਸੀਂ ਚੌਲਾਂ ਵਿੱਚ ਨਮਕ ਮਿਲਾ ਕੇ ਰੱਖਦੇ ਹੋ ਤਾਂ ਇਸ ਨਾਲ ਚੌਲਾਂ ਵਿੱਚ ਕਦੇ ਵੀ ਕੀੜਾ ਨਹੀਂ ਪੈਂਦਾ, ਉਹ ਹਮੇਸ਼ਾ ਸਹੀ ਰਹਿੰਦੇ ਹਨ। ਨੰਬਰ ਸਤਾਰਾਂ, ਵੇਲਣੇ ਉੱਪਰ ਆਟਾ ਨਾ ਚਿਪਕੇ ਇਸ ਲਈ ਵੇਲਣੇ ਨੂੰ ਚਾਰ ਪੰਜ ਮਿੰਟ ਲਈ ਫਰਿੱਜ ਵਿੱਚ ਜ਼ਰੂਰ ਰੱਖੋ। ਨੰਬਰ ਅਠਾਰਾਂ, ਨਾਰੀਅਲ ਨੂੰ ਭੰਨਣ ਤੋਂ ਪਹਿਲਾਂ ਦਸ ਪੰਦਰਾਂ ਮਿੰਟ ਲਈ ਫਰਿੱਜ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਉਹ ਆਸਾਨੀ ਨਾਲ ਟੁੱਟ ਜਾਂਦਾ ਹੈ। ਨੰਬਰ ਉੱਨੀ, ਜੇਕਰ ਤੁਹਾਡੇ ਸਿਰ ਵਿੱਚ ਦਰਦ ਹਟ ਹੀ ਨਾ ਰਿਹਾ ਹੋਵੇ ਤਾਂ ਤੁਸੀਂ ਕੌਫੀ ਬਣਾ ਕੇ ਪੀ ਸਕਦੇ ਹੋ ਤੇ ਫਿਰ ਕੁਝ ਸਮੇਂ ਲਈ ਆਰਾਮ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਸਿਰ ਵਿੱਚ ਹੋ ਰਿਹਾ ਦਰਦ ਠੀਕ ਹੋ ਜਾਵੇਗਾ। ਨੰਬਰ ਵੀਹ, ਜੇਕਰ ਤੁਸੀਂ ਸਬਜ਼ੀ ਨੂੰ ਥੱਲੇ ਲੱਗਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਉਸ ਨੂੰ ਹਮੇਸ਼ਾ ਘੱਟ ਸੇਕ ਉੱਪਰ ਰੱਖ ਕੇ ਹੀ ਪਕਾਓ ਤੇ ਨਾਲ ਹੀ ਪਾਣੀ ਦਾ ਛਿੱਟਾ ਵੀ ਜ਼ਰੂਰ ਮਾਰ ਦੇਵੋ। ਨੰਬਰ ਇੱਕੀ, ਜੇਕਰ ਤੁਸੀਂ ਆਪਣੇ ਸਿਰ ਵਿੱਚ ਆਮਲਾ ਤੇਲ ਲਗਾ ਲਓ ਤਾਂ ਇਸ ਤੋਂ ਇਲਾਵਾ ਤੁਹਾਨੂੰ ਕਦੇ ਵੀ ਮਹਿੰਦੀ ਜਾਂ ਕਲਰ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਇਸ ਦੀ ਮਦਦ ਨਾਲ ਹੀ ਤੁਹਾਡੇ ਹੌਲੀ-ਹੌਲੀ ਵਾਲ ਕਾਲੇ ਹੋਣ ਲੱਗ ਜਾਣਗੇ। ਨੰਬਰ ਬਾਈ, ਜਿਨ੍ਹਾਂ ਔਰਤਾਂ ਨੂੰ ਰਾਤ ਨੂੰ ਨੀਂਦ ਨਾ ਆਉਣ ਦੀ ਸਮੱਸਿਆ ਹੈ, ਉਹ ਔਰਤਾਂ ਰੋਜ਼ਾਨਾ ਸਵੇਰੇ ਦੋ ਅਖਰੋਟ ਭਿਉਂ ਕੇ ਰੱਖ ਦਿਓ ਤੇ ਤੇ ਸ਼ਾਮ ਨੂੰ ਸੌਣ ਤੋਂ ਪਹਿਲਾਂ ਦੁੱਧ ਨਾਲ ਬੱਤੀ ਵਾਰ ਚਬਾ ਕੇ ਖਾਓ, ਫਿਰ ਸੌਂ ਜਾਓ। ਇਸ ਨਾਲ ਤੁਹਾਨੂੰ ਨੀਂਦ ਆ ਜਾਵੇਗੀ। ਨੰਬਰ ਤੇਈ, ਜਦੋਂ ਵੀ ਤੁਸੀਂ ਕੋਈ ਵੀ ਚੀਜ਼ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਚਿਹਰੇ ਉੱਪਰ ਲਗਾਉਂਦੇ ਹੋ ਤਾਂ ਉਸ ਨੂੰ ਸੌਣ ਤੋਂ ਅੱਧਾ ਘੰਟਾ ਪਹਿਲਾਂ ਹੀ ਲਗਾ ਲਓ, ਤਾਂ ਜੋ ਜਦੋਂ ਤੁਸੀਂ ਸੌਵੋ ਤੁਹਾਡੇ ਸਿਰਹਾਣੇ ਜਾਂ ਬਿਸਤਰੇ ਨੂੰ ਨਾ ਲੱਗੇ, ਅੱਧੇ ਘੰਟੇ ਅੰਦਰ ਉਹ ਤੁਹਾਡੇ ਚਿਹਰੇ ਦੇ ਅੰਦਰ ਚਲੀ ਜਾਂਦੀ ਹੈ। ਨੰਬਰ ਚੌਵੀ, ਜਦੋਂ ਵੀ ਤੁਸੀਂ ਮੇਥਿਆਂ ਨੂੰ ਡੰਡੀਆਂ ਤੋਂ ਅਲੱਗ ਕਰਨਾ ਹੋਵੇ ਤਾਂ ਉਹਨਾਂ ਨੂੰ ਜਾਲੀ ਵਾਲੀ ਟੋਕਰੀ ਵਿੱਚ ਪਾ ਕੇ ਖਿੱਚ ਲਓ। ਇਸ ਤਰ੍ਹਾਂ ਕਰਨ ਨਾਲ ਉਹ ਆਸਾਨੀ ਨਾਲ ਡੰਡੀਆਂ ਤੋਂ ਅਲੱਗ ਹੋ ਜਾਣਗੀਆਂ, ਤੁਹਾਡਾ ਸਮਾਂ ਵੀ ਬਚ ਜਾਵੇਗਾ। ਨੰਬਰ ਪੱਚੀ, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਚਿਹਰੇ ਉੱਪਰ ਨਾਰੀਅਲ ਦਾ ਤੇਲ ਲਗਾ ਕੇ ਸੌਂ ਜਾਓ ਤੇ ਸਵੇਰੇ ਸਾਦੇ ਪਾਣੀ ਨਾਲ ਧੋ ਲਓ। ਇਸ ਨਾਲ ਤੁਹਾਡੇ ਚਿਹਰੇ ਉੱਪਰ ਚਮਕ ਆਉਣ ਲੱਗ ਜਾਵੇਗੀ। ਜੇਕਰ ਤੁਹਾਡੀ ਆਇਲੀ ਸਕਿਨ ਹੈ ਤਾਂ ਥੋੜ੍ਹੇ ਸਮੇਂ ਬਾਅਦ ਧੋ ਦਿਓ, ਜੇਕਰ ਨਹੀਂ ਤਾਂ ਪੂਰੀ ਰਾਤ ਲਈ ਰੱਖੋ। ਨੰਬਰ ਛੱਬੀ, ਜੇਕਰ ਤੁਸੀਂ ਰੋਜ਼ਾਨਾ ਸੌਣ ਤੋਂ ਪਹਿਲਾਂ ਆਪਣੇ ਪੈਰਾਂ ਉੱਪਰ ਹਲਕਾ ਕੋਸਾ ਕਰਕੇ ਸਰ੍ਹੋਂ ਦਾ ਤੇਲ ਲਗਾ ਕੇ ਚੰਗੀ ਤਰ੍ਹਾਂ ਨਾਲ ਮਾਲਿਸ਼ ਕਰ ਲਓ ਤਾਂ ਇਸ ਨਾਲ ਤੁਹਾਡੇ ਚਿਹਰੇ ਉੱਪਰ ਬਹੁਤ ਹੀ ਚਮਕ ਆਵੇਗੀ। ਨੰਬਰ ਸਤਾਈ, ਜੇਕਰ ਤੁਸੀਂ ਰੋਜ਼ਾਨਾ ਆਪਣੇ ਸਿਰ ਦੀ ਮਾਲਿਸ਼ ਕਰੋ ਤਾਂ ਇਸ ਨਾਲ ਖੂਨ ਦਾ ਸੰਚਾਰ ਸਹੀ ਹੋ ਜਾਂਦਾ ਹੈ, ਜਿਸ ਨਾਲ ਤੁਹਾਡੇ ਦਿਮਾਗ ਨੂੰ ਵੀ ਵਧੇਰੇ ਤਾਕਤ ਮਿਲਦੀ ਹੈ। ਇਸ ਤੋਂ ਇਲਾਵਾ ਵਾਲਾਂ ਨੂੰ ਵੀ ਮਜ਼ਬੂਤੀ ਮਿਲਦੀ ਹੈ। ਨੰਬਰ ਅਠਾਈ, ਜਿਹੜੀਆਂ ਔਰਤਾਂ ਅਕਸਰ ਘਰ ਵਿੱਚ ਲੜਾਈ ਝਗੜੇ ਕਰਦੀਆਂ ਹਨ, ਉਹਨਾਂ ਔਰਤਾਂ ਦੇ ਘਰ ਦਾ ਮਾਹੌਲ ਬਹੁਤ ਹੀ ਖਰਾਬ ਹੋ ਜਾਂਦਾ ਹੈ, ਨਾਲ ਹੀ ਘਰ ਵਿੱਚ ਬਰਕਤ ਵੀ ਨਹੀਂ ਰਹਿੰਦੀ। ਨੰਬਰ ਉਨੱਤੀ, ਜਿਹੜੀਆਂ ਔਰਤਾਂ ਦਾ ਨਾਮ ਸੀ ਤੋਂ ਸ਼ੁਰੂ ਹੁੰਦਾ ਹੋਵੇ, ਔਰਤਾਂ ਦਿਲਾਂ ਦੀਆਂ ਬਹੁਤ ਹੀ ਚੰਗੀਆਂ ਹੁੰਦੀਆਂ ਨੇ। ਔਰਤਾਂ ਸਭ ਦਾ ਦਿਲ ਤੋਂ ਬਹੁਤ ਕਰਦੀਆਂ ਨੇ, ਪਰ ਇਹਨਾਂ ਦੀ ਦੂਸਰਾ ਵਿਅਕਤੀ ਇੱਜ਼ਤ ਬਹੁਤ ਘੱਟ ਕਰਦਾ ਹੈ। ਨੰਬਰ ਤੀਹ, ਜੇਕਰ ਤੁਸੀਂ ਆਪਣੇ ਚਿਹਰੇ ਦਾ ਰੰਗ ਸਾਫ਼ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਚਿਹਰੇ ਨੂੰ ਕੱਚੇ ਦੁੱਧ ਨਾਲ ਹੀ ਸਾਫ਼ ਕਰਕੇ ਸੌਂਵੋ। ਦਿਨਾਂ ਵਿੱਚ ਹੀ ਤੁਹਾਡਾ ਰੰਗ ਸਾਫ਼ ਹੋਣ ਲੱਗ ਜਾਵੇਗਾ। ਨੰਬਰ ਇਕੱਤੀ, ਜੇਕਰ ਤੁਸੀਂ ਗਰੀਬੀ ਨੂੰ ਖਤਮ ਕਰਨਾ ਚਾਹੁੰਦੇ ਹੋ ਤਾਂ ਆਪਣੇ ਘਰ ਦੀ ਹਰ ਗੱਲ ਵੱਲ ਧਿਆਨ ਜ਼ਰੂਰ ਦੇਵੋ ਕਿ ਤੁਸੀਂ ਆਪਣੇ ਘਰ ਵਿੱਚ ਕੁਝ ਗਲਤ ਤਾਂ ਨਹੀਂ ਕਰ ਰਹੇ ਕਿ ਜਿਸ ਕਾਰਨ ਪੈਸਾ ਘਰ ਵਿੱਚ ਨਹੀਂ ਟਿਕ ਰਿਹਾ। ਘਰ ਦੀ ਹਰ ਚੀਜ਼ ਨਾਲ ਬਰਕਤ ਜੁੜੀ ਹੁੰਦੀ ਹੈ। ਬਰਤਨਾਂ ਨੂੰ ਸਾਫ਼ ਰੱਖਣਾ, ਬਾਥਰੂਮ, ਰਸੋਈ ਨੂੰ ਸਾਫ਼ ਰੱਖਣਾ, ਕਿਸੇ ਦਾ ਹੱਕ ਨਾ ਮਾਰਨਾ। ਨੰਬਰ ਬੱਤੀ, ਜੇਕਰ ਤੁਸੀਂ ਆਪਣੇ ਵਾਲਾਂ ਨੂੰ ਬਹੁਤ ਹੀ ਚਮਕਦਾਰ ਬਣਾਉਣਾ ਚਾਹੁੰਦੇ ਹੋ ਤਾਂ ਉਹਨਾਂ ਉੱਪਰ ਨਹਾਉਣ ਤੋਂ ਪਹਿਲਾਂ ਨਾਰੀਅਲ ਦੇ ਤੇਲ ਵਿੱਚ ਐਲੋਵੇਰਾ ਜੈਲ ਮਿਲਾ ਕੇ ਜ਼ਰੂਰ ਲਗਾਓ। ਧੋਣ ਤੋਂ ਬਾਅਦ ਆਪਣੇ ਵਾਲ ਦੇਖ ਕੇ ਖੁਦ ਹੈਰਾਨ ਹੋਵੋਗੇ। ਨੰਬਰ ਤੇਤੀ, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਪਾਰਲਰ ਵਰਗਾ makeup ਕਰਨਾ ਚਾਹੁੰਦੇ ਹੋ ਤਾਂ ਪਹਿਲਾਂ ਆਪਣੇ ਚਿਹਰੇ ਉੱਪਰ ਵੈਸਲੀਨ ਲਗਾ ਕੇ ਹਲਕੇ ਹੱਥਾਂ ਨਾਲ ਮਾਲਿਸ਼ ਕਰ ਲਓ। ਫਿਰ ਫਾਊਂਡੇਸ਼ਨ ਵਿੱਚ ਵਾਈਟ ਟੋਨ ਕਰੀਮ ਅਤੇ ਬਦਾਮ ਦਾ ਤੇਲ ਮਿਕਸ ਕਰ ਲਓ। ਫਿਰ ਇਸ ਨੂੰ ਆਪਣੇ ਚਿਹਰੇ ਉੱਪਰ ਬਲੈਂਡਰ ਦੀ ਮਦਦ ਨਾਲ ਲਗਾਓ, ਚਿਹਰੇ ਤੇ ਬਹੁਤ ਹੀ ਚਮਕ ਆਵੇਗੀ।
ਨੰਬਰ ਚੌਂਤੀ, ਜਿਹੜੀਆਂ ਔਰਤਾਂ ਅਕਸਰ ਦਿਲ ਦੀਆਂ ਸੱਚੀਆਂ ਹੁੰਦੀਆਂ ਹਨ, ਇਹਨਾਂ ਔਰਤਾਂ ਦਾ ਜ਼ਿੰਦਗੀ ਵਿੱਚ ਬਹੁਤ ਫਾਇਦਾ ਉੱਠਦਾ ਹੈ। ਇਹਨਾਂ ਔਰਤਾਂ ਨੂੰ ਦੂਸਰਾ ਵਿਅਕਤੀ ਹਮੇਸ਼ਾ ਪਾਗਲ ਹੀ ਸਮਝਦਾ ਹੈ। ਨੰਬਰ ਪੈਂਤੀ, ਜੇਕਰ ਤੁਸੀਂ ਰੋਜ਼ਾਨਾ ਭਿੱਜੇ ਹੋਏ ਬਦਾਮ ਖਾਂਦੇ ਹੋ ਤਾਂ ਇਸ ਨਾਲ ਤੁਹਾਡਾ ਸਰੀਰ ਵੀ ਸਹੀ ਰਹੇਗਾ ਤੇ ਨਾਲ ਉਮਰ ਵੀ ਵਧੇਰੇ ਲੰਮੀ ਹੋਵੇਗੀ। ਨੰਬਰ ਛੱਤੀ, ਜੇਕਰ ਤੁਸੀਂ ਹੱਦ ਤੋਂ ਜ਼ਿਆਦਾ ਤੰਦੂਰੀ ਰੋਟੀ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਨੂੰ ਦਿਲ ਨਾਲ ਸੰਬੰਧਿਤ ਅਨੇਕਾਂ ਹੀ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਇਸ ਵਿੱਚ ਜ਼ਿਆਦਾਤਰ ਮੈਦਾ ਤੇ ਰਿਫਾਈਂਡ ਤੇਲ ਹੀ ਇਸਤੇਮਾਲ ਕੀਤਾ ਜਾਂਦਾ ਹੈ। ਨੰਬਰ ਸੈਂਤੀ, ਜੇਕਰ ਸਵੇਰੇ ਖਾਲੀ ਪੇਟ ਇਹਨਾਂ ਪੰਜ ਚੀਜ਼ਾਂ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡਾ ਸਰੀਰ ਪੇਟ ਤੋਂ ਲੈ ਕੇ ਦਿਮਾਗ ਤੱਕ ਸੁੰਨ ਹੋਣ ਲੱਗ ਸਕਦਾ ਹੈ ਤੇ ਨਾਲ ਹੀ ਅਨੇਕਾਂ ਹੀ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹੋਏ। ਪੰਜ ਚੀਜ਼ਾਂ ਹਨ: ਮਠਿਆਈ, ਖੱਟੇ ਫਲ, ਪੇਸਟੀ, ਕਾਰਬੋਨੇਟ ਡਰਿੰਕਸ, ਗਰਮ ਮਸਾਲਾ। ਨੰਬਰ ਅਠੱਤੀ, ਕਦੇ ਵੀ ਕਿਸੇ ਵੀ ਔਰਤ ਨੂੰ ਦੂਸਰੀ ਔਰਤ ਬਾਰੇ ਬੁਰਾ ਭਲਾ ਨਹੀਂ ਬੋਲਣਾ ਚਾਹੀਦਾ। ਹਮੇਸ਼ਾ ਜੇਕਰ ਔਰਤ ਔਰਤ ਦੀ ਇੱਜ਼ਤ ਕਰਨ ਲੱਗ ਜਾਵੇ ਤਾਂ ਕਦੇ ਵੀ ਕਿਸੇ ਦਾ ਘਰ ਖਰਾਬ ਨਹੀਂ ਹੁੰਦਾ। ਕਈ ਵਾਰ ਔਰਤਾਂ ਦੇ ਕਾਰਨ ਹੀ ਘਰ ਖਰਾਬ ਹੋ ਜਾਂਦੇ ਹਨ। ਨੰਬਰ ਉਨਤਾਲੀ, ਜੇਕਰ ਤੁਸੀਂ ਰੋਜ਼ਾਨਾ ਸੰਤਰਾ ਖਾਂਦੇ ਹੋ ਤਾਂ ਤੁਹਾਡੇ ਸਰੀਰ ਵਿੱਚ ਕਦੇ ਵੀ ਵਿਟਾਮਿਨ ਸੀ ਦੀ ਕਮੀ ਨਹੀਂ ਹੁੰਦੀ ਤੇ ਨਾਲ ਹੀ ਤੁਹਾਡੇ ਚਿਹਰੇ ਉੱਪਰ ਵੀ ਚਮਕ ਆਉਣ ਲੱਗ ਜਾਂਦੀ ਹੈ। ਨੰਬਰ ਚਾਲੀ, ਜੇਕਰ ਔਰਤਾਂ ਬਾਥੂ ਦੇ ਪੱਤੇ ਦਾ ਸੇਵਨ ਕਰਦੀਆਂ ਹਨ ਤਾਂ ਉਹਨਾਂ ਦੀਆਂ ਸੱਤ ਸਮੱਸਿਆਵਾਂ ਦੂਰ ਹੋ ਸਕਦੀਆਂ ਹਨ। ਪਹਿਲੀ, ਕੋਈ ਵੀ ਪੀਰੀਅਡ ਸੰਬੰਧੀ, ਦੂਸਰੀ, ਖੂਨ ਦੀ ਸਫਾਈ, ਤੀਸਰੀ, ਪਾਚਨ ਤੰਤਰ ਸਹੀ ਹੁੰਦਾ, ਚੌਥਾ, ਯੂਰਿਨ ਸਮੱਸਿਆ, ਪੰਜਵਾਂ, ਕਬਜ਼ ਦੀ ਸਮੱਸਿਆ ਖਤਮ ਹੁੰਦੀ ਹੈ, ਛੇਵਾਂ, ਇਮਿਊਨਿਟੀ ਮਜ਼ਬੂਤ ਹੁੰਦੀ ਹੈ, ਸੱਤਵਾਂ, ਸਕਿਨ ਲਈ ਬਹੁਤ ਹੀ ਫਾਇਦੇਮੰਦ ਹੈ। ਨੰਬਰ ਇਕਤਾਲੀ, ਜੇਕਰ ਤੁਸੀਂ ਰਾਜਮਾ ਨੂੰ ਭਿਉਣੇ ਭੁੱਲ ਗਏ ਹੋ ਤਾਂ ਇਸ ਨੂੰ ਬਣਾਉਣਾ ਚਾਹੁੰਦੇ ਹੋ ਤਾਂ ਇੱਕ ਕੁੱਕਰ ਵਿੱਚ ਪਾਣੀ ਅਤੇ ਇੱਕ ਚਮਚ ਨਮਕ ਨਾਲ ਪਕਾਓ ਜਦ ਤੱਕ ਇੱਕ ਸੀਟੀ ਨਾ ਵੱਜ ਜਾਵੇ। ਫਿਰ ਇਸ ਨੂੰ ਠੰਡਾ ਹੋਣ ਦਿਓ ਤੇ ਇਸ ਵਿੱਚ ਆਈਸ ਕਿਊਬ ਪਾ ਦਿਓ, ਜੋ ਰਾਜਮਾ ਨੂੰ ਚੰਗੀ ਤਰ੍ਹਾਂ ਨਾਲ ਪਿਘਲਾ ਦਿੰਦਾ ਹੈ। ਫਿਰ ਪੰਜ ਤੋਂ ਸੱਤ ਮਿੰਟਾਂ ਲਈ ਧੀਮੀ ਆਂਚ ਉੱਤੇ ਕੁੱਕਰ ਵਿੱਚ ਦੁਬਾਰਾ ਪਕਾਓ। ਇਹ ਟ੍ਰਿਕ ਤੋਂ ਰਾਜਮਾ ਚੰਗੀ ਤਰ੍ਹਾਂ ਬਣਦੇ ਹਨ। ਨੰਬਰ ਬਿਆਲੀ, ਹਫ਼ਤੇ ਦੇ ਹਰ ਐਤਵਾਰ ਵਾਲੇ ਦਿਨ ਤੁਹਾਨੂੰ ਆਪਣੀ ਧਾਰਮਿਕ ਥਾਂ ਤੇ ਜ਼ਰੂਰ ਜਾਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਤੁਸੀਂ ਦਿਲ ਤੋਂ ਪਰਮਾਤਮਾ ਨਾਲ ਜੁੜੇ ਰਹਿੰਦੇ ਹੋ। ਨੰਬਰ ਤਰਤਾਲੀ, ਜਿਹੜੀਆਂ ਔਰਤਾਂ ਦਾ ਸਰੀਰ ਜ਼ਿਆਦਾ ਮੋਟਾ ਹੁੰਦਾ ਹੈ, ਉਹਨਾਂ ਦੇ ਅਕਸਰ ਫਰਾਕ ਸੂਟ ਪਾਏ ਹੋਏ ਜ਼ਿਆਦਾ ਜੱਚਦੇ ਹਨ ਤੇ ਨਾਲ ਹੀ ਇਹਨਾਂ ਵਿੱਚ ਉਹ ਜ਼ਿਆਦਾ ਮੋਟੀਆਂ ਵੀ ਨਹੀਂ ਲੱਗਦੀਆਂ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।